ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਰਾਵੋ ਫਾਜ਼ਿਲਕਾ ਦੇ ਦਫ਼ਤਰ, ਮੰਡੀ ਬੋਰਡ ਦਾ ਦਫ਼ਤਰ ਆ ਨਾ ਇਹ, ਉੱਥੇ ਖੜ੍ਹਾ ਆ। ਤਕਰੀਬਨ ਵਿਚਾਰੇ ਜਿਹੜੇ ਲੋਕ ਆ ਜਿਨ੍ਹਾਂ ਦੇ ਪਾਣੀ ਦੇ ਵਿੱਚ ਜ਼ਮੀਨਾਂ ਡੁੱਬ ਗਈਆਂ ਸੀ, ਪਾਰ ਏਰੀਆ ਜਿਹਨੂੰ ਆਪਾਂ ਕਹਿ ਦਿੰਦੇ ਆ, ਜਿੱਧਰ ਪਾਣੀ ਨਾਲ ਜ਼ਮੀਨਾਂ ਤਬਾਹ ਹੋ ਗਈਆਂ, ਤੇ ਇਹਨਾਂ ਦਾ ਜਿਹੜਾ ਬੀਜ ਸੀ, ਉਹ ਬੀਜ ਇਹਨਾਂ ਨੂੰ ਜਿਹੜਾ ਮਿਲਣਾ ਸੀ, ਉਹ ਕਈ ਦਿਨਾਂ ਦੇ ਇਹਨਾਂ ਬੰਦਿਆਂ ਦੀਆਂ ਵਿਚਾਰਿਆਂ ਦੀਆਂ ਨੱਕ ਨਾਲ ਲਕੀਰਾਂ ਕਢਾਈਆਂ ਜਾ ਰਹੀਆਂ। ਜਿਹਦੀ ਡਿਊਟੀ ਆ ਜਿਹੜੇ ਸਰਕਲ ਦੇ ਵਿੱਚ ਕੁਲਦੀਪ ਸਿੰਘ ਆ, ਕੁਲਦੀਪ ਸਿੰਘ ਦਾ ਦਿਆ ਜੇ ਫੋਨ ਦਿਆ ਤੁਹਾਡਾ, ਇੱਕ ਮਿੰਟ। ਉਹਨਾਂ ਦਾ ਨੰਬਰ ਲਾਈ ਜਾਂਦੇ ਆ, ਨੰਬਰ ਬੰਦ ਆਈ ਜਾਂਦਾ। ਹੁਣ ਇਹ ਵਿਚਾਰੇ ਜਿਹੜੇ ਆ ਇੱਥੇ, ਚਲੋ ਪਤਾ ਨਹੀਂ ਇਹਨਾਂ ਕੋਈ 3 ਦਿਨ ਹੋ ਗਏ, ਕੋਈ ਕਿੰਨੇ ਦਿਨ ਹੋ ਗਏ, ਲਾਰੇ ਲਾਈ ਜਾਂਦੇ ਆ, ਇਹਨਾਂ ਨੂੰ ਉਹ ਨਹੀਂ ਕਰੀ ਜਾਂਦੇ।
8-10 ਦਿਨ ਹੋ ਗਏ।
ਇੱਕ ਮਿੰਟ ਜੀ, ਇੱਕ ਮਿੰਟ। ਇੱਕ ਤੋਂ
ਕਿੰਨਾਂ ਨੂੰ 4-4 ਕਿੱਲੇ, ਉਹਨਾਂ ਨੂੰ ਦੋ ਗੱਟੇ ਦਿੰਦੇ ਨੇ ਸਾਰੇ, ਕਈਆਂ ਨੂੰ ਕਿੰਨੇ ਦਿੱਤੇ ਜਾਂਦੇ ਨੇ?
ਇਹ 98145 20557। ਉਹ ਬਾਬਾ ਚੁੱਪ ਤਾਂ ਕਰ ਯਾਰ ਤੂੰ, 10 ਮਿੰਟ ਤਾਂ ਆਰਾਮ ਦੀ ਕੋਈ ਹੈਗੀ ਕੋਈ ਗੁੰਜਾਇਸ਼? ਆ ਲੱਗ ਗਿਆ ਹੁਣ, ਖੁੱਲ੍ਹ ਗਿਆ। ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Vishavdeep Fazilka ਗੱਲ ਕਰ ਰਿਹਾ, ਤੁਹਾਡੇ ਦਫ਼ਤਰ ਦੇ ਵਿੱਚ ਖੜ੍ਹਾ ਤੇ ਜਿਹੜੇ ਇੱਥੇ ਲੋਕ ਆ ਵਿਚਾਰੇ 10-20 ਦਿਨ ਹੋ ਗਏ ਤੁਹਾਡੇ ਕੋਲ ਆਈ ਜਾਂਦੇ ਨੂੰ, ਤੇ ਪਰ ਤੁਸੀਂ ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਹੇ। ਜਿਹੜਾ ਉਹਨਾਂ ਨੂੰ ਬੀਜ ਦੇਣਾ, ਜਿਨ੍ਹਾਂ ਦੇ ਏਰੀਆ ਦੇ ਵਿੱਚ ਜ਼ਮੀਨ ਡੁੱਬ ਚੁੱਕੀ ਆ, ਤੇ ਉਹਨਾਂ ਨੂੰ ਤੁਸੀਂ ਗੱਲ ਹੀ ਨਹੀਂ ਸੁਣ ਰਹੇ। ਕਿਹੜੇ ਆ ਇੱਥੇ ਆ ਬੰਦੇ, ਮੈਂ ਤੁਹਾਨੂੰ ਮਿਲਾਉਣਾ, ਜਿਹੜੇ 10-10 ਦਿਨ ਹੋ ਗਏ ਵਿਚਾਰੇ ਆਈ ਜਾਂਦਿਆਂ ਨੂੰ।
ਅਸੀਂ ਤਾਂ ਕਹਿ ਕਹਿ ਕੇ ਥੱਕ ਗਏ ਵੀ ਸਾਨੂੰ 11:30 ਫ੍ਰੀ ਕਰਾ ਦਿਓ, 11:30 ਕਹਿੰਦੇ ਪਰਾਲੀ ਵਾਲਾ ਕੰਮ ਜਾਣ, ਉੱਧਰ ਜਾਓ। ਅਸੀਂ ਹੁਣ ਕੀ ਕਰੀਏ 2 ਘੰਟਿਆਂ ਦੇ ਵਿੱਚ?
ਨਹੀਂ ਨਹੀਂ, ਫਿਰ ਤੁਸੀਂ ਇਹਨਾਂ ਨੂੰ ਪੱਕਾ ਟਾਈਮ ਦਿਓ ਨਾ, ਫਿਰ ਪੱਕਾ ਟਾਈਮ ਦਿਓ ਇਹਨਾਂ ਨੂੰ, ਪੱਕਾ ਟਾਈਮ ਦਿਓ। ਇੱਕ ਵਿਚਾਰੀ ਬੀਬੀ ਆਈ ਜਾਂਦੀ ਇੱਥੇ, ਬਜ਼ੁਰਗ ਮਾਤਾ ਹੈ।
ਸਾਡੇ ਸਾਰੇ ਮੁਲਾਜ਼ਮ ਤੰਗ ਰੱਖੇ ਆ। ਅਸੀਂ ਐਮਐਲਏ ਸਾਹਿਬ ਨੂੰ ਕਹਿਤਾ, ਕਹਿੰਦੇ ਕਰਦੇ ਆ, ਚੇਅਰਮੈਨ ਸਾਹਿਬ ਨੂੰ ਕਹਿਤਾ, ਕਰਦੇ ਆ। ਹੁਣ ਉੱਥੇ ਇੱਕ ਬੰਦਾ ਹੈਗਾ, ਉਹ ਕੱਲਾ ਬੀਜ ਕਿਵੇਂ ਵੰਡ ਲਊ ਇੰਨੇ ਬੰਦਿਆਂ ਨੂੰ? ਉੱਤੋਂ ਨਾ ਬੀਜ ਆਈ ਜਾਂਦਾ। ਹੁਣ ਤੁਸੀਂ ਦੱਸੋ ਅਸੀਂ ਕਿੱਥੇ ਗਲਤ ਹੈਗੇ ਆ?
ਨਹੀਂ ਨਹੀਂ, ਤੁਸੀਂ ਮੈਨੂੰ ਦੱਸੋ ਫਿਰ। ਆਪਾਂ ਜੇ ਆਪਾਂ ਕਹਿ ਦਈਏ ਗਲਤ ਆ, ਚਲੋ ਤੁਸੀਂ ਹੈ ਨਹੀਂ ਗੇ, ਤੇ ਫਿਰ ਸਹੀ ਵੀ ਦੱਸੋ ਨਾ। ਆਪਾਂ ਇਹਨਾਂ ਲੋਕਾਂ ਦੀ ਕੀ ਗਲਤੀ ਆ, ਲੋਕਾਂ ਨੂੰ ਦੱਸੋ ਨਾ।
ਹਾਂ, ਅਸੀਂ ਤਾਂ ਆਪ ਐਮਐਲਏ ਸਾਹਿਬ ਨੂੰ ਕਿਹਾ, ਮੈਂ ਕਿਹਾ ਲੋਕਾਂ ਨੇ ਕੱਲ੍ਹ ਨੂੰ ਆ ਕੇ ਸ਼ਿਕਾਇਤ ਤਾਂ ਤੁਹਾਨੂੰ ਹੀ ਕਰਨੀ ਹੈ ਸਾਡੀ।
ਸ਼ਿਕਾਇਤ ਤਾਂ ਫਿਰ ਹੋ ਹੀ ਜਾਂਦੀ ਆ। ਪਹਿਲਾਂ ਤੁਹਾਡਾ ਨੰਬਰ ਬੰਦ ਆਈ ਜਾਂਦਾ ਸੀਗਾ ਤੇ ਹੁਣ ਤੁਸੀਂ ਜਿਹੜਾ ਕਹਿ ਲਓ, ਹੁਣ ਆਪਾਂ ਗੱਲਾਂ, ਤੁਸੀਂ ਐ ਕਰੋ, ਇਹ ਲੋਕ ਜਿਹੜੇ ਕੋਈ ਆਈ ਖੜਾ, ਕੋਈ ਪਾਰ ਦੇ ਏਰੀਏ ਤੋਂ ਆਇਆ ਪਿਆ, ਕੋਈ ਕਿਤੋਂ ਆਇਆ ਪਿਆ, ਇਹਨਾਂ ਨੂੰ ਕਦੋਂ ਫ੍ਰੀ ਕਰੋਗੇ? ਜਿਹੜੇ ਹੁਣ ਇਹ ਉਧਰੋਂ ਆਏ ਆ, ਜਿਹੜੇ ਕੋਈ ਭੈਣੀ ਤੋਂ ਆ, ਕੋਈ ਘੁਰਕਾ ਭੈਣੀ ਤੋਂ ਆਇਆ, ਕੋਈ ਕਿਤੋਂ ਆਇਆ।
ਘੁਰਕੇ ਤੋਂ।
3 ਦਿਨਾਂ ਤੋਂ ਵੀ, ਇੱਕ ਮਿੰਟ, ਤੁਸੀਂ ਕਹਿੰਦੇ ਆ 3 ਦਿਨਾਂ ਤੋਂ ਬੀਜ ਨਹੀਂ ਆ ਰਿਹਾ, ਜਿਹੜੇ ਐਮਐਲਏ ਦੇ ਖਾਸ ਬੰਦੇ ਉਹ ਬੀਜ ਲੈ ਕੇ ਜਾ ਰਹੇ ਆ।
ਨਹੀਂ ਨਹੀਂ, ਕੁਲਦੀਪ ਸਿੰਘ ਜੀ, ਕੁਲਦੀਪ ਸਿੰਘ ਜੀ, ਤੁਸੀਂ ਇਹ ਕਹਿ ਰਹੇ ਆ ਵੀ ਤੁਹਾਡੇ ਕੋਲ ਤਾਂ ਬੀ ਨਹੀਂ ਆ ਰਿਹਾ, ਪਰ ਇੱਥੇ ਬੰਦੇ ਕਹਿ ਰਹੇ ਆ ਜਿਹੜੇ ਖਾਸ ਐਮਐਲਏ ਦੇ, ਉਹ ਬੀ ਲੈ ਕੇ ਜਾ ਰਹੇ ਆ।
ਉਹ ਨਹੀਂ ਯਾਰ,
ਨਹੀਂ, ਤੁਸੀਂ ਐਂ ਕਰੋ, ਆ ਵੀਡੀਓ ਬਣੀ ਜਾਂਦੀ ਉੱਤੇ।
ਬਾਬਾ, ਸਾਡਾ ਅਸੀਂ ਭਰਾਵਾ ਨਿੱਕੇ ਮੁਲਾਜ਼ਮ ਆ, ਸਾਡਾ ਕੋਈ ਅਫਸਰੀ ਵਾਲਾ ਕੰਮ ਨਹੀਂ ਗਾ। ਤੁਸੀਂ ਕਹਿ ਰਹੇ ਹੋ
ਨਹੀਂ ਨਹੀਂ, ਫੇਰ ਤੁਸੀਂ ਫੇਰ ਦੱਸੋ ਫਿਰ ਕਿਹੜਾ ਡਿਊਟੀ ਤਾਂ ਤੁਹਾਡੀ ਲੱਗੀ ਆ, ਤੁਹਾਨੂੰ ਕਹਿਣਗੇ ਕਿ ਨਹੀਂ?
ਹਾਂ, ਵੀ ਤੁਸੀਂ ਗੱਲ ਕਹੀ ਨਾ ਐਮਐਲਏ ਸਾਹਿਬ, ਜਿਹੜੇ ਮੇਰੇ ਆਪ ਦੇ ਮੁਲਾਜ਼ਮ ਆ, ਮੇਰੀ ਸਾਰੇ ਨਾਲ ਵਿਗੜੀ ਪਈ, ਤੂੰ ਮੇਰੇ ਬੰਦੇ ਨਹੀਂ ਕੱਢਦਾ। ਮੈਂ ਕਿਹਾ ਵੀ ਮੇਰਾ ਭਰਾਵਾ ਸਿਸਟਮ ਸਾਰੇ ਲੋਕ ਸਾਹਮਣੇ ਤੇ ਮੈਥੋਂ ਨਹੀਂ ਕੋਈ ਸਪੈਸ਼ਲ ਨਿਕਲਦਾ।
ਅੱਛਾ, ਐਮਐਲਏ ਸਾਹਿਬ ਨਾਲ ਵੀ ਤੁਹਾਡੀ ਵਿਗੜੀ ਪਈ, ਉਹ ਕਹਿੰਦੇ ਮੇਰੇ ਬੰਦੇ ਨਹੀਂ ਕੱਢਦੇ।
ਕਿਵੇਂ?
ਨਹੀਂ ਨਹੀਂ, ਐਮਐਲਏ ਸਾਹਿਬ ਕਹਿੰਦਾ ਪਹਿਲਾਂ ਮੇਰੇ ਬੰਦੇ ਕੱਢੋ।
ਨਹੀਂ ਨਹੀਂ, ਐਮਐਲਏ ਸਾਹਿਬ ਦਾ ਕਾਹਨੂੰ ਕਹਿੰਦੇ ਆ, ਜਿਹੜੇ ਮੇਰੇ ਦਫ਼ਤਰ ਦੇ ਮੁਲਾਜ਼ਮ ਆ ਨਾ, ਉਹਨਾਂ ਦੇ ਕੋਈ ਜਾਣਕਾਰ ਹੁੰਦਾ ਹੀ ਆ, ਮੇਰੇ ਨਾਲ ਸਾਰੇ ਉਹ ਲੜੀ ਜਾਂਦੇ ਆ, ਕਹਿੰਦਾ ਯਾਰ ਕੋਈ ਮੇਰਾ ਟਪਾ ਮੇਰਾ, ਮੈਂ ਕਿਹਾ ਯਾਰ ਸਾਰਾ ਕੱਚਾ ਹੀ
ਹਾਂ, ਤੁਸੀਂ ਪਹਿਲਾਂ ਕਿਹਾ ਤੁਹਾਡੇ ਐਮਐਲਏ ਦੇ ਨਹੀਂ ਖਾਸ ਟਪਾਈ ਤੁਰੇ ਆਉਂਦੇ।
ਹਾਂ, ਹੁਣ ਬਾਬਾ ਜੀ ਗੱਲ ਇਹ ਹੈ ਕਿ 3 ਦਿਨਾਂ ਤੋਂ ਬੀਜ ਨਹੀਂ ਆ ਰਿਹਾ। ਸਵੇਰੇ 40 ਗੱਟੇ ਸੀਗੇ, ਜ਼ਿਮੀਂਦਾਰ ਸਵੇਰੇ ਆਏ, ਮੈਂ ਤੇ ਕਿਹਾ ਸੀ ਰੋਕ ਲੈ, ਜੇ ਇਹਨਾਂ ਨੂੰ 40 ਨੂੰ ਦੇਤਾ, ਇਹਨਾਂ ਨੇ ਪਿੰਡ ਜਾ ਕੇ ਦੱਸਣਾ ਵੀ ਬੀਜ ਮਿਲ ਗਿਆ।
ਤੁਸੀਂ ਮੇਰੀ ਸੁਣੋ ਜੀ ਗੱਲ, ਇੱਥੇ ਜਿਹੜੇ ਬੰਦੇ, ਇੱਕ ਮੇਰੀ ਗੱਲ ਸੁਣੋ ਕੁਲਦੀਪ ਜੀ, ਪਹਿਲਾਂ ਇੱਕ ਗੱਲ, ਪਹਿਲਾਂ ਮੇਰੀ ਗੱਲ ਸੁਣੋ ਤੁਸੀਂ। ਗੱਲ ਤੁਹਾਨੂੰ ਤਾਂ ਰਟਾਇਆ ਹੋਇਆ, ਪਤਾ ਨਹੀਂ ਤੁਸੀਂ ਬੋਲੀ ਜਾਂਦੇ, ਗੱਲ ਨਹੀਂ ਸੁਣਦੇ ਕਿਸੇ ਦੀ। ਗੱਲ ਇੱਕ ਧਿਆਨ ਨਾਲ ਸੁਣੋ, ਜਿਹੜੇ ਦੂਜੇ ਬੰਦੇ ਆਈ ਜਾਂਦੇ ਆ, ਜਿਹੜੇ ਵਿਚਾਰੀਆਂ ਔਰਤਾਂ, ਮੈਂ ਕਹਿੰਦਾ ਅੱਜ 5-5, 7-7 ਦਿਨ ਹੋ ਗਏ ਗੇੜੇ ਲਾਈ ਜਾਂਦੀਆਂ, ਜੇ ਇਹਨਾਂ ਦੇ ਕੋਈ ਘਰੇ ਆਉਣ ਵਾਲਾ ਨਹੀਂ ਹੋਊਗਾ ਬੰਦਾ ਤਾਂ ਆਉਂਦੀਆਂ, ਆਪਾਂ ਕੀ ਕਿੱਡੀ ਕੁ ਹੁਣ ਕਰੀ ਜਾਂਦੇ।
ਮੇਰੀ ਗੱਲ ਤਾਂ ਸੁਣੋ, ਜ਼ਿਮੀਂਦਾਰ ਸਾਰਿਆਂ ਦੀ ਸਮੱਸਿਆ ਇੱਕੋ ਹੀ ਆ। ਅਸੀਂ ਸਿਸਟਮ ਚਲਾਇਆ ਹੋਇਆ ਸੀ ਪਿੰਡ ਵਾਰ, ਕਿਉਂਕਿ ਤੁਹਾਨੂੰ ਪਤਾ 10 ਪਿੰਡਾਂ, 10 ਪਿੰਡ ਆਪਾਂ ਇੱਕ ਦਿਨ ਬੁਲਾ ਕੇ ਤਾਂ ਫਿਰ ਸਿਸਟਮ ਉਹ ਵੀ ਨਹੀਂ ਸੂਤ ਆਣਾ।
ਹਾਂ, ਅੱਜ ਹੁਣ ਕਿਹੜੇ ਪਿੰਡ ਦੀ ਵਾਰੀ ਆ?
ਅੱਜ ਮੈਂ ਤੈਨੂੰ ਉਹ ਵੀ ਦੱਸੀ ਆ ਨਾ, ਸਾਡਾ ਸਿਸਟਮ ਵਿਗੜਿਆ ਸੀਗਾ 5 ਤਰੀਕ ਨੂੰ ਜਦੋਂ ਗੁਰਪੁਰਬ ਸੀ, ਉਸ ਦਿਨ ਤੋਂ ਬਾਅਦ ਬੀਜ ਨਹੀਂ ਆਇਆ। ਉਸ ਦਿਨ ਵਾਰੀ ਸੀਗੀ ਤੇਜਰ ਵੇਲੇ ਦੀ, ਉਹਨਾਂ ਦੇ ਵਿੱਚੋਂ ਸਾਡੇ ਕੋਲੇ ਘੱਟੋ ਘੱਟ ਉਹ ਪਿੰਡ ਦਾ 800 ਗੱਟਾ ਬਣਦਾ ਸੀਗਾ, ਅਸੀਂ ਉਹਨਾਂ ਨੂੰ 450, ਪਤਾ ਨਹੀਂ 500 ਦਿੱਤਾ ਹੋਣਾ, ਠੀਕ ਹੈ। ਅਗਲੇ ਦਿਨ ਵਾਰੀ ਸੀਗੀ ਆ ਉਹ ਜਿਹੜਾ ਕੀ ਹੈਗੀ ਆ ਮੁਹਾਰ ਜਮਸ਼ੇਰ ਤੇ ਮੁਹਾਰ ਕੇ ਦੀ, ਉਹ ਪਿੰਡ ਦਾ ਬਾਬਾ ਜੀ ਅਜੇ ਇੱਕ ਗੱਟਾ ਵੀ ਨਹੀਂ ਗਿਆ। ਹੁਣ ਜਿਹੜੇ ਪਿੰਡਾਂ ਦੇ ਲੋਕ ਆ ਰਹੇ ਆ ਨਾ, ਇਹਨਾਂ ਪਿੰਡ ਅਸੀਂ ਕੋਈ ਕੋਈ ਤਾਂ ਚਲੋ ਕੋਈ 80-90% ਦਾ ਬੰਦੇ ਕਵਰ ਕਰਤੇ ਆ। ਉਹ ਬੰਦਾ ਸਾਰੇ ਚੀਕੀ ਆਉਂਦੇ, ਕਹਿੰਦਾ ਵੀ ਤੁਹਾਡੇ ਕਹਿੰਦੇ ਸੀ ਉਹ, ਕਿਉਂਕਿ ਅਸੀਂ ਲਿਸਟ ਬਣਾਈ ਸੀ ਨਾ ਵੀ 12 ਪਿੰਡ ਹੀ, ਹੁਣ 12 ਪਿੰਡ ਇੱਕ ਦਿਨ ਤਾਂ ਬੁਲਾ ਨਹੀਂ ਸਕਦੇ ਸੀਗੇ। ਤੁਹਾਨੂੰ ਮੈਂ ਲਿਸਟ ਭੇਜ ਦੂੰਗਾ, ਆਪਣੇ ਚੇਅਰਮੈਨ ਸਾਹਿਬ ਨੇ ਬਣਾਈ ਸੀ ਵੀ ਤੁਸੀਂ ਇਸ ਤਰ੍ਹਾਂ ਚਲਾ ਲਓ। ਪਹਿਲਾਂ ਗੁਰਖਾ ਗੁੱਦੜ ਭੈਣੀ ਸੀਗਾ, ਫਿਰ ਝੰਗੜ ਭੈਣੀ ਤੇ ਰਾਮ ਸਿੰਘ ਭੈਣੀ, ਫਿਰ ਰੇਤੇ ਵਾਲੀ ਭੈਣੀ ਗੱਟੀ ਨੰਬਰ 1, ਫਿਰ ਗੁਲਾਬਾ ਤੇ ਢਾਣੀ ਸੱਤਾ ਸਿੰਘ, ਉਸ ਤੋਂ ਬਾਅਦ
ਗੱਦੜ ਭੈਣੀ।
ਗੁੱਦੜ ਭੈਣੀ ਦਾ ਨਾਮ ਹਾਂਜੀ।
ਲਿਆ ਤਾਂ ਨਾ। ਤੁਹਾਡਾ ਨਾਂ ਲਿਆ ਨਾ?
ਗੁੱਦੜ ਭੈਣੀ, ਦੋ ਦੋ ਪਿੰਡਾਂ ਦਾ।
ਨਹੀਂ ਨਹੀਂ, ਹੁਣ ਜਿਹੜੇ ਤੁਸੀਂ ਪਿੰਡਾਂ ਦੇ ਨਾਮ ਲਏ ਆ, ਉਹਨਾਂ ਵਿੱਚੋਂ ਦੋ ਪਿੰਡਾਂ ਦੇ ਵਿੱਚੋਂ ਇਹੋ ਜਿਹੇ ਬੰਦੇ ਆਏ ਪਏ, ਉਹਨਾਂ ਨੂੰ ਹਲੇ ਮਿਲਿਆ ਹੀ ਨਹੀਂ।
ਉਹ ਗੱਲ ਤਾਂ ਯਾਰ ਪਤਾ ਕੀ, ਹੁਣ ਮੈਂ ਇੱਕ ਦਿਨ ਚ ਬਾਬਾ ਜੀ ਜਦੋਂ ਮੰਨ ਲਓ ਝੰਗੜ ਪਿੰਡ ਦੀ ਵਾਰੀ ਲੱਗਦੀ ਆ, ਹੁਣ ਇੱਕ ਪਿੰਡ 'ਚ ਚਲੋ ਕੋਈ 10-20% ਬੰਦੇ ਰਹਿ ਗਏ ਆ, ਕੋਈ ਜਾਂ 10-20 ਬੰਦੇ ਰਹਿ ਗਏ ਆ।
ਨਹੀਂ, ਤੁਸੀਂ ਹੁਣ ਦੱਸੋ ਕਿੱਦੇ ਭੁਗਤਣਗੇ ਵਿਚਾਰੇ, ਆਏ ਖੜੇ ਆ ਇੱਥੋਂ, ਆ ਵੀਡੀਓ ਬਣੀ ਜਾਂਦੀ ਉੱਤੋਂ।
ਅੱਜ ਪਿੰਡ ਘੁਰਕੇ ਦਾ ਹੈਗਾ ਨੰਬਰ।
ਆਊਗਾ ਨਾ, ਜਦੋਂ ਬੀਜ ਆਊਗਾ, ਜਿਹੜੇ ਪਿਛਲੇ ਪਿੰਡ ਰਹਿੰਦੇ ਆ, ਪਹਿਲਾਂ ਇੱਕ ਵਾਰੀ ਉਹਨਾਂ 'ਚ ਤਾਂ ਪੂਰਾ ਕਰ ਲਈਏ। ਮੈਂ
ਅੱਜ ਘੁਰਕੇ ਪਿੰਡ, ਮੇਰੀ ਗੱਲ ਸੁਣੋ, ਅੱਜ ਘੁਰਕੇ ਪਿੰਡ ਤੋਂ ਵਾਰੀ ਸੀ ਅੱਜ ਘੁਰਕੇ ਪਿੰਡ ਦੀ, ਤੇ ਉਹਨਾਂ ਨੂੰ ਕੀ ਤੁਸੀਂ ਉਹ ਕਰਤਾ?
ਸੀਗੀ, ਜਿਹੜੇ ਕੱਲ੍ਹ ਪਿੰਡ ਦੀ ਵਾਰੀ ਸੀ, ਉਹਨਾਂ ਨੂੰ ਬੀਜ ਨਹੀਂ ਮਿਲਿਆ। ਹੁਣ ਪਹਿਲਾਂ ਉਹਨਾਂ ਨੂੰ ਦਊਂਗਾ, ਪਹਿਲਾਂ ਘੁਰਕੇ ਦਾ।
ਤੇ ਫਿਰ ਤਾਂ ਐਂ ਤਾਂ ਫਿਰ ਅੱਗਾ ਦੌੜ ਤੇ ਪਿੱਛਾ ਚੌੜ ਚੱਲੀ ਜਾਊਗਾ। ਪਹਿਲਾਂ ਨਿਬੇੜੋ ਤੁਸੀਂ ਜਿਨ੍ਹਾਂ ਦੀ ਵਿੱਚ ਅੱਜ ਜਿਹੜੇ ਅੱਜ ਦਿਹਾੜੀ ਮਾਰ ਕੇ ਆਏ ਤੇ ਉਹ ਦਿਹਾੜੀ ਕਿਵੇਂ ਮਾਰ ਕੇ ਆਉਣਗੇ? ਉਹਦਾ ਪਹਿਲਾਂ ਪਹਿਲਾਂ।
ਨਹੀਂ, ਇੱਕ ਮਿੰਟ, ਤੁਸੀਂ ਤਾਂ ਮੈਨੂੰ ਇਸ ਤਰ੍ਹਾਂ ਕਹਿ ਰਹੇ ਜਿਵੇਂ ਮੈਂ ਬੀਜ ਆਪ ਮੰਗਾਉਣਾ ਉੱਥੋਂ।
ਤੇ ਫਿਰ ਕਿਹਨੇ ਮੰਗਵਾਉਣਾ? ਕਿਹਨੇ ਮੰਗਵਾਉਣਾ ਕਿਹਨੇ ਆ? ਤੁਸੀਂ ਰਿਪੋਰਟ ਦਿਓ ਉੱਤੇ।
ਹਾਂ, ਮੈਂ ਤੈਨੂੰ ਦੱਸਦਾ, ਜਿਹੜਾ ਸਾਡਾ ਜ਼ਿਲ੍ਹੇ ਦਾ ਦਫ਼ਤਰ ਆ, ਉੱਧਰ ਪੁੱਛੋ ਬੀਜ ਕਦੋਂ, ਉਹ ਬੀਜ ਆ, ਮੈਂ ਬੀਜ ਤਾਂ ਵੰਡੂਗਾ ਨਾ, ਮੇਰਾ ਤਾਂ ਕੰਮ ਵੰਡਣ ਦਾ ਹੈਗਾ। ਹਾਂ। ਮੰਗਾਉਣ, ਤੁਸੀਂ ਤਾਂ ਮੈਨੂੰ ਐਂ ਕਹਿ ਰਹੇ ਬਾਬਾ ਜੀ, ਮੈਂ ਪਹਿਲਾਂ ਆਪ ਵੀ ਮੈਂ ਮੰਗਾ ਨਹੀਂ ਰਿਹਾ, ਤੁਸੀਂ ਤਾਂ ਮੈਨੂੰ ਇਸ ਤਰ੍ਹਾਂ ਉਲਾਮਾ ਦੇ ਰਹੇ ਹੋ, ਪਹਿਲਾਂ ਮੈਂ ਬੀਜ ਧੱਕੇ
ਪਹਿਲਾ ਨੰਬਰ ਤਾਂ ਮੈਂ ਤੁਹਾਨੂੰ ਦੱਸਾਂ ਵੀਰ, ਮੈਂ ਬਾਬਾ ਨਹੀਂ ਬੋਲ ਰਿਹਾ, ਮੈਂ Vishavdeep Fazilka ਬੋਲ ਰਿਹਾ, ਹਲਕਾ ਜਲਾਲਾਬਾਦ ਤੋਂ ਐਮਐਲਏ ਚੋਣ ਲੜੀ ਆ ਤੇ ਤੁਹਾਡੀ ਉੱਤੋਂ ਵੀਡੀਓ ਬਣੀ ਜਾਂਦੀ ਆ, ਲੋਕ ਖੜੇ ਆ।
ਨਹੀਂ ਬਾਬਾ ਜੀ, ਉਹ ਗੱਲ ਕੋਈ ਦਿੱਕਤ ਨਹੀਂ।
ਹਾਂ, ਤੁਹਾਡੀ ਮੇਰੀ ਕਾਲ ਆ ਜਿਹੜੀ ਉਹ ਜਿਹੜਾ ਕਹਿ ਲਓ ਇੱਥੇ ਉੱਤੇ ਲਾਈਵ ਹੋਇਆ ਪਿਆ, ਲੋਕ ਸੁਣੀ ਜਾਂਦੇ ਆ।
ਹਾਂ, ਕੋਈ ਦਿੱਕਤ ਨਹੀਂ ਬਾਬਾ ਜੀ, ਅਸੀਂ ਵੀ ਉਸ ਤਰ੍ਹਾਂ ਨਹੀਂ ਵੀ ਆਪਾਂ ਕੋਈ ਜ਼ਿਮੀਂਦਾਰ ਨੂੰ ਤੰਗ ਕਰਨਾ ਹੈਗਾ। ਮੈਂ ਵੀ ਸਵੇਰੇ 8 ਵਜੇ ਆਉਣਾ, ਕੱਲ੍ਹ ਸ਼ਾਮ ਨੂੰ 8 ਵਜੇ।
ਆਹ ਹੁਣ ਤੰਗ ਤਾਂ ਵੇਖੋ, ਤੰਗ ਜੇ ਹੁਣ ਤੁਸੀਂ ਕਹਿੰਦੇ ਵੀ ਆਹ ਤੰਗ ਨਹੀਂ ਹੋਏ ਤਾਂ ਫਿਰ ਆਪਾਂ ਇੱਧਰ ਉੱਤੇ ਤਾਂ ਕੁਝ ਕਰ ਨਹੀਂ ਸਕਦੇ।
ਬਾਬਾ ਜੀ, ਹੁਣ ਮੇਰੀ ਗੱਲ ਤਾਂ ਸੁਣੋ ਨਾ।
ਇਹਨਾਂ ਨੂੰ ਪੁੱਛੋ ਵੀ ਇੱਕ ਉਹ ਘੁਰਕੇ ਤੋਂ ਭੈਣ ਆਂਦੀ ਹੈ, ਤੁਸੀਂ ਉਹਦੇ ਨਾਲ ਘੁਰਕੇ ਵਾਲਿਆਂ ਨੂੰ ਬੀਜ ਦੇ ਹੀ ਜਾਂਦੇ ਸੀ ਤੇ ਮੈਨੂੰ ਕਹਿੰਦੇ ਸਵੇਰੇ ਆਇਆ ਜੇ।
ਚਲੋ ਇੱਕ ਮਿੰਟ, ਇੱਕ ਮਿੰਟ ਹੌਲੀ। ਇੱਥੇ ਇੱਕ ਵਿਧਵਾ ਬੀਬੀ ਆ ਵਿਚਾਰੀ, ਉਹ ਵਿਚਾਰੀ ਉਹ ਜਿੱਦੇ ਤੁਸੀਂ ਉਹਨਾਂ ਦੇ ਪਿੰਡ ਘੁਰਕਾ ਪਿੰਡ, ਘੁਰਕੇ ਪਿੰਡ ਨੂੰ ਤੁਸੀਂ ਦਾਣੇ ਦੇ ਰਹੇ ਸੀ, ਜਦੋਂ ਉਹ ਵਿਚਾਰੀ ਆਈ, ਉਹਨੂੰ ਤੁਸੀਂ ਕਿਹਾ ਵੀ ਤੁਸੀਂ ਕੱਲ੍ਹ ਨੂੰ ਆਓ ਜੇ, ਤੇ ਹਲੇ ਤੱਕ ਉਹ ਕੱਲ੍ਹ ਨਹੀਂ ਆਏ।
ਸਿੱਧੇ ਬੋਲੇ ਸੀ ਕਿ ਤੂੰ ਤਾਂ ਲੈ ਕੇ ਗਈ ਹੈ, ਮੈਂ ਤਾਂ ਲੈ ਵੀ ਨਹੀਂ ਗਈ।
ਫੇਰ ਤੁਸੀਂ ਉਹਨਾਂ ਨੂੰ ਕੋਈ ਪੁੱਠਾ ਸਿੱਧਾ ਬੋਲੇ ਆ ਵੀ ਆਹ ਤੁਸੀਂ ਲੈ ਕੇ ਗਏ ਆ।
ਲੈ ਕੇ ਗਈ ਮੈਂ ਤਾਂ।
ਮੈਂ ਕੁਲਦੀਪ ਜੀ ਇੱਕ ਗੱਲ ਜਾਣਦਾ, ਚਲੋ ਤੁਹਾਡਾ ਮੇਰਾ ਜਿਹੜਾ ਤੁਸੀਂ ਚਲੋ ਮੇਰੇ ਹਲੇ ਸ਼ਕਲ ਨਾਲ ਵਾਕਫ ਨਹੀਂ ਹੋਏ, ਆਪਾਂ ਚੈਨਲ ਤੇ ਹੋ ਜਾਂਗੇ, ਤੁਹਾਨੂੰ ਕੋਈ ਨਾ ਕੋਈ ਚੈਨਲ ਤੁਹਾਡੀ ਆਪਣੀ ਜਿਹੜੀ ਗੱਲਬਾਤ ਹੋਈ ਆ ਆਪਣੀ ਭੇਜ ਦੂਗਾ। ਮੈਂ ਤੁਹਾਡੇ ਦਫ਼ਤਰ 'ਚ ਖੜਾ, ਲਾਈਵ ਚੱਲੀ ਜਾਂਦਾ, ਤੁਹਾਨੂੰ ਸੈਂਡ ਕਰ ਦਿੰਨੇ ਆ। ਪਰ ਗੱਲ ਇਹ ਆ, ਇਹ ਵੀਰਾ ਜੀ, ਇਹ ਜੇ ਐਮਐਲਏ ਸਾਹਿਬ ਨੂੰ ਤਾਂ ਕਹੀ ਜਾਂਦੇ ਵੀ ਅਸੀਂ ਐ ਤੇ ਆਹ ਹੋ ਗਿਆ, ਹਲੇ ਤਾਂ ਕੱਖ ਨਹੀਂ ਹੋਇਆ, ਪਤਾ ਨਹੀਂ ਕਿੱਥੇ ਬੀਜੀ ਆ ਉਹ।
ਸਾਨੂੰ ਐਮਐਲਏ ਦਫ਼ਤਰ ਵੱਲੋਂ ਕਿਸੇ ਦਾ ਫੋਨ ਨਹੀਂ ਆਇਆ ਵੀ ਸਾਨੂੰ ਦਿਓ, ਸਾਨੂੰ ਦਿਓ। ਜੋ
ਮੇਰੇ ਭਰਾ, ਪਹਿਲਾਂ ਵਾਲੀ ਗੱਲ ਰਿਕਾਰਡ ਆ, ਤੂੰ ਟੈਨਸ਼ਨ ਨਾ ਲੈ। ਪਹਿਲਾਂ ਵਾਲੀ ਜਿਹੜੀ ਗੱਲ ਕਹੀ ਹੈ ਨਾ ਵੀ ਮੇਰੇ ਨਾਲ ਐਮਐਲਏ ਗੁੱਸੇ ਆ ਵੀ ਸਮਾਂ ਦੀ ਮੇਰੇ ਬੰਦੇ ਨਹੀਂ ਕੱਢੇ, ਉਹ ਵੀ ਬਾਅਦ ਦੇ ਵਿੱਚ ਜਦੋਂ ਮੈਂ ਦੂਹਰੀ ਵਾਰੀ ਪੁੱਛਿਆ, ਤੁਸੀਂ ਆਪਦੇ ਅਫਸਰਾਂ ਦਾ ਨਾਮ ਲਿਆ।
ਸਾਡੇ ਨਾਮ ਨੋਟ ਕਰਨ ਸਾਰਿਆਂ ਦੇ, ਸਾਨੂੰ।
ਤੁਸੀਂ ਐਂ ਕਰੋ, ਤੁਹਾਡੇ ਇੱਥੇ ਇੱਕ ਮੁੰਡਾ ਬੈਠਾ, ਉਹਨੂੰ ਇਹ ਨਾਮ ਨੋਟ ਕਰਾ ਜਾਂਦੇ ਆ, ਉਹ ਦੱਸੋ ਇਹ ਕਿੱਦੇ ਆਉਣ।
ਨਾਮ ਨੋਟ ਕਰਕੇ ਅਸੀਂ ਉਸ ਟਾਈਮ ਆਵਾਂਗੇ ਜਦੋਂ ਸਾਨੂੰ
ਇਹ ਜਿਹੜੇ ਹੁਣ ਇੱਥੇ ਆਏ ਬੈਠੇ ਨਾ, ਇਹ ਨਾਮ ਨੋਟ ਕਰਾ ਜਾਂਦੇ ਆ ਆਪਦਾ। ਤੁਸੀਂ ਇਹ ਦੱਸੋ ਵੀ ਇਹ ਕਦੋਂ ਆਉਣ।
ਬਾਬਾ ਜੀ, ਤੁਸੀਂ ਮੈਂ ਫਿਰ ਗੱਲ ਨਾ ਤੁਸੀਂ ਉਸੇ ਪਾਸੇ ਮੁੜ ਕੇ ਆ ਜਾਣਾ। ਮੈਂ ਕਹਿ ਰਿਹਾ ਜਦੋਂ ਮੇਰੇ
ਜਦੋਂ ਵੀ ਬੀਜ ਆਵੇ ਸਾਨੂੰ ਉਦੋਂ ਬੁਲਾਇਆ ਜਾਵੇ।
ਬੀ ਜਦੋਂ ਬੀ ਕਿੱਦੇ ਆ ਜਾਊਗਾ? ਬੀ ਤੁਸੀਂ ਰਿਪੋਰਟ ਪਾ ਦੀ, ਤੁਹਾਨੂੰ ਇੰਨਾ ਕੁ ਤਾਂ ਪਤਾ ਹੋਊ ਕਿੱਦੇ ਆਊਗਾ।
ਅਸੀਂ ਤਾਂ ਬਾਬਾ ਜੀ, ਮੈਂ ਆਪਦੇ ਬਲਾਕ ਅਫਸਰ ਨੂੰ ਕਰਤੀ, ਮੇਰੇ ਬਲਾਕ ਨੇ ਚੀਫ ਨੂੰ ਕਰਤੀ ਤੇ ਚੀਫ ਸਾਹਿਬ ਨੇ ਅੱਗੇ ਸਾਡੇ ਆਪਣੇ ਚੰਡੀਗੜ੍ਹ ਜੇਡੀ ਸਾਹਿਬ ਉਹਨਾਂ ਨੂੰ ਕਰਤੀ ਆ।
ਕਿੰਨੇ ਦਿਨਾਂ ਤੋਂ ਕੀਤੀ? ਕਿੰਨੇ ਦਿਨਾਂ ਦੀ ਰਿਪੋਰਟ ਦਿੱਤੀ ਹੈ? ਕਿੰਨੇ ਦਿਨਾਂ ਦੇ ਵਿੱਚ ਕੀਤਾ?
ਅਸੀਂ ਬਾਬਾ ਜੀ 3 ਦਿਨ ਹੋ ਗਏ ਕਹਿੰਦੇ ਨੂੰ ਵੀ ਸਾਨੂੰ ਬੀਜ ਭੇਜੋ, ਬੀਜ ਭੇਜੋ।
ਠੀਕ ਹੈ।
ਗੱਲ ਤਾਂ ਸਾਡੀ ਸਮਝੋ ਨਾ ਵੀ ਅਸੀਂ ਵੀ ਸਿਸਟਮ ਅੜਿਆ ਕਿੱਥੇ ਪਿਆ ਹੈ।
ਕਿੱਥੇ ਅੜਿਆ ਪਿਆ?
ਅਸੀਂ ਤਾਂ ਐਂ ਤਾਂ ਹੈ ਨਹੀਂ ਵੀ
ਨਹੀਂ, ਨਹੀਂ, ਫਿਰ ਅੜਿਆ ਕਿੱਥੇ ਪਿਆ? ਸਾਨੂੰ ਸਿਸਟਮ ਵੀ ਦੱਸੋ ਨਾ ਕਿੱਥੇ ਅੜ ਗਿਆ। ਸਰਕਾਰ ਤਾਂ ਕਹਿੰਦੀ ਸਿਸਟਮ ਚੱਲੀ ਬੜਾ ਵਧੀਆ ਜਾਂਦਾ।
ਨਹੀਂ, ਸਿਸਟਮ ਆਪਣੇ ਜ਼ਿਲ੍ਹੇ 'ਚ ਬੀਜ ਨਹੀਂ ਪਹੁੰਚਣਾ, ਤੁਸੀਂ ਮੈਂ ਗੱਲ ਕਰੋ, ਪਤਾ ਕੀ ਆ?
ਇਹ ਤਾਂ ਲੋਕ ਕਹੀ ਜਾਂਦੇ ਆ 60-70 ਗੱਟੇ। ਮੇਰੀ ਗੱਲ ਸੁਣੋ ਕੁਲਦੀਪ ਜੀ, ਐਡਾ ਉੱਚੀ ਬੋਲਣ ਦੀ ਲੋੜ ਕੋਈ ਨਹੀਂ ਭਰਾ, ਮੈਂ ਤਾਂ ਸੰਘ ਦਾ ਤੇਰੇ ਨਾਲੋਂ 20 ਗੁਣਾ ਜ਼ਿਆਦਾ ਉੱਚਾ। ਤੇ ਜਿਹੜਾ ਇੱਥੇ ਮੈਨੂੰ ਇਹ ਕਹਿ ਰਹੇ ਵੀ 60-70 ਗੱਟੇ ਪਏ ਆ, ਤੁਹਾਡਾ ਇੱਥੇ ਕੀ ਨਾਂ ਸੀ ਉਹ ਜਿਹੜਾ ਬੈਠਾ ਸੀ?
ਨਹੀਂ, ਉਹ ਬਾਬਾ ਜੀ, ਅਸੀਂ ਨਾ ਆਪਣੇ ਸਵੇਰੇ ਦਿੱਤੇ।
ਹੈਂ? ਰਕੇਸ਼। ਇੱਥੇ ਮੇਰੀ ਗੱਲ ਸੁਣੋ ਕੁਲਦੀਪ ਜੀ, ਰਕੇਸ਼ ਬੈਠਾ ਇੱਥੇ, ਬੰਦੇ ਨਾਮ ਲਿਖਾ ਜਾਂਦੇ ਆ ਜਿਹੜੇ ਵਿਚਾਰੇ ਆਏ ਆ, ਜਿਨ੍ਹਾਂ ਦੀ ਵਾਰੀ ਸੀ, ਜਿਨ੍ਹਾਂ ਦੇ ਪਿੰਡ ਨੂੰ ਤੁਸੀਂ ਦੇਤਾ। ਇਹ ਬਹੁਤੇ ਹੈ ਨਹੀਂ ਕਿ ਕੋਈ 20 ਕੁ ਜਣੇ ਹੈਗੇ ਮਸਾਂ। ਤੁਸੀਂ ਸਾਡੀ ਸੁਣ ਤਾਂ ਲਓ ਨਾ, ਫਿਰ ਸੁਣਦੇ ਨਹੀਂ ਤੁਸੀਂ। ਇਹ 20 ਜਣਿਆਂ ਦੇ ਨਾਮ ਲਿਖਾ ਦਿਓ, ਇਹਨਾਂ ਨੂੰ ਨੰਬਰ ਲਿਖ ਲਓ, ਉਹਦੇ ਫੋਨ ਕਰੋ ਜਿੱਦੇ ਆ ਜੇ।
ਹਾਂ, ਤੁਸੀਂ ਮੇਰੀ ਗੱਲ ਸੁਣੋ, ਘੁਰਕੇ ਪਿੰਡ ਦਾ 2000 ਦੇ ਲਗਭਗ ਰਕਬਾ, ਠੀਕ ਆ? ਉੱਥੇ ਅਸੀਂ 1000 ਗੱਟੇ ਦਿੱਤਾ, ਜਿੰਨਾ ਮੈਨੂੰ ਆਈਡੀਆ, ਚਲੋ 50-60 ਉੱਤੇ ਥੱਲੇ ਹੋ ਜਾਊਗਾ। ਤੇ ਜਿੰਨਾ 1000 ਦਿੱਤਾ, ਅੱਜ ਘੁਰਕੇ ਪਿੰਡ ਦੀ ਵਾਰੀ ਸੀਗੀ। ਸਵੇਰੇ ਸਾਡੇ ਕੋਲੇ ਜਿਵੇਂ ਉਹ ਤੀਜਾ ਰਵੇਲਾ ਦੇਣ ਤੋਂ ਬਾਅਦ ਨਾ 40 ਕੋਈ ਗੱਟਾ ਬਚਿਆ, 40-50।
70 ਗੱਟੇ ਪਏ ਆ, 70 ਗੱਟੇ, 170 ਪਏ ਕਹਿੰਦੇ।
ਅੱਜ ਵੰਡਿਆ 170 ਵੰਡਾ।
ਪਟਵਾਰੀ ਦੇ ਮੁਨਸ਼ੀ।
ਹਲੇ 170 ਤੇ ਪਟਵਾਰੀ ਦੇ ਮੁਨਸ਼ੀ। ਚਲੋ ਮੇਰੀ ਗੱਲ ਸੁਣੋ, ਤੁਹਾਡੇ, ਮੇਰੀ ਸੁਣੋ ਗੱਲ ਇੱਕ, ਮੇਰੀ ਗੱਲ ਸੁਣੋ। ਅਸੀਂ ਤੁਹਾਨੂੰ ਕਹਿਣਾ, ਤੁਹਾਡੀ ਡਿਊਟੀ ਆ, ਤੁਸੀਂ ਆਪਦੇ ਉਤਲਿਆਂ ਨੂੰ ਕਹੋ ਵੀ ਜੇ ਇਹਨਾਂ ਦੀ ਨਹੀਂ ਸੁਣਵਾਈ ਹੁੰਦੀ, ਫਿਰ ਭਾਈ ਅਸੀਂ ਉਹਨਾਂ ਦੇ ਦਫ਼ਤਰ 'ਚ ਜਾ ਕੇ ਐਵੇਂ ਲਾਈਵ ਹੋਵਾਂਗੇ ਐਵੇਂ। ਤੁਸੀਂ ਚਲੋ ਮੈਨੂੰ ਮੇਰੇ ਹਿਸਾਬ ਨਾਲ ਪਛਾਣਿਆ ਨਹੀਂ, ਤੇ ਇਹ ਤੁਹਾਨੂੰ ਲਿੰਕ ਪਾ ਦਿੰਦੇ ਆ, ਤੁਸੀਂ ਆਪਦੇ ਅਫਸਰਾਂ ਨੂੰ ਪਾ ਦਿਆ ਜੇ ਲਿੰਕ ਵੀ। ਆ ਚੱਕੋ ਭਾਈ, ਸੁਣੋ, ਲੋਕ ਬੜੇ ਔਖੇ ਆ। ਤੁਸੀਂ ਜਿਹੜੀ ਵੀ ਡਿਊਟੀ ਕਰ ਰਹੇ ਆ ਠੀਕ ਆ, ਪਰ ਆ ਤੁਹਾਡਾ ਜਿਹੜਾ ਇੱਥੇ ਰਕੇਸ਼ ਬੈਠਾ, ਉਹਨਾਂ ਨੂੰ ਕਹਿ ਦਿੰਦੇ ਨਾਮ ਲਿਖੋ, ਉਹਦੇ ਨਾਲ ਗੱਲ ਕਰ ਲਓ, ਮੈਂ ਤੁਹਾਨੂੰ ਫੋਨ ਫੜਾਉਣਾ। ਤੇ ਠੀਕ ਆ, ਫੇਰ ਜਿਹੜੇ
ਲਈ ਜਾਂਦੇ ਨੇ।
ਨਹੀਂ, ਕੰਮ ਨਹੀਂ ਚੱਲੇਗਾ। ਰਕੇਸ਼ ਨਾਲ ਗੱਲ ਕਰੋ, ਬੰਦੇ ਨਾਲ ਲਿਖਾ, ਰਕੇਸ਼ ਗੱਲ ਕਰੀ। ਆ ਗੱਲ ਕਰ ਲਓ।
ਵੀਰੇ, ਮੈਨੂੰ 10 ਦਿਨ ਹੋ ਗਏ, ਦਾਣਾ ਮੰਡੀ ਆਂਦੀ ਮੈਨੂੰ ਰੋਜ਼ ਕਹਿੰਦਾ ਸਵੇਰੇ ਆਵੀਂ, ਸਵੇਰੇ ਆਵੀਂ।
ਪਿੰਡ ਦਾ ਨਹੀਂ, ਨਹੀਂ।
ਕਈਆਂ ਨੂੰ ਤਾਂ